ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਦੇ ਉੱਤੇ ਜਿਮਨੀ ਚੋਣਾਂ ਹੋਈਆਂ ਤੇ ਉੱਥੇ ਹੀ ਇਹਨਾਂ ਦੇ ਵਿੱਚੋਂ ਗਿੱਦੜਬਾਹਾ 'ਚ ਡਿੰਪੀ ਢਿੱਲੋਂ ਨੇ ਬਾਜੀ ਮਾਰੀ ਹੈ ਤੇ ਉੱਥੇ ਹੁਣ ਜਿੱਤਣ ਤੋਂ ਬਾਅਦ ਉਹਨਾਂ ਦਾ ਪਹਿਲਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੁਝ ਜਿਹੜੇ ਕਿ ਬਿਆਨ ਦਿੱਤੇ, ਲੋਕਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਤੇ ਜਿਨ੍ਹਾਂ ਨੇ ਮੈਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਕੇ ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣਾਂ ਲੜਨ ਦਾ ਮੌਕਾ ਦਿੱਤਾ ਤੇ ਉੱਥੇ ਹੀ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਧੰਨਵਾਦ ਕੀਤਾ ਤੇ ਕੁਝ ਹੋਰ ਉਮੀਦਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਿਹੜਾ ਕਿ ਲਗਾਤਾਰ ਪਲਟਵਾਰ ਕੀਤਾ ਹੈ। ਤੇ ਦੱਸ ਦਈਏ ਕਿ ਇਸ ਵਾਰ ਚਾਰ ਜਿਮਨੀ ਚੋਣਾਂ, ਚਾਰ ਸੀਟਾਂ ਤੇ ਜਿਮਨੀ ਚੋਣਾਂ ਹੋਈਆਂ ਤੇ ਜਿਸ ਦੇ ਦੌਰਾਨ ਉੱਥੇ ਹੀ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਅਤੇ ਉੱਥੇ ਹੀ ਬਰਨਾਲਾ ਦੇ ਵਿੱਚ ਚਾਰ ਜਿਮਨੀ ਚੋਣਾਂ ਦੇ ਵਿੱਚ ਗਿੱਦੜਬਾਹਾ ਇਸ ਵਾਰ ਹੌਟ ਸੀਟ ਸੀ। ਡਿੰਪੀ ਢਿੱਲੋਂ ਨੇ ਬਾਜੀ ਮਾਰੀ, ਬਾਕੀ ਉਮੀਦਵਾਰਾਂ ਨੂੰ ਖੁੰਝੇ ਲਾ ਦਿੱਤਾ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਹੁਣ ਉਹਨਾਂ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਡਿੰਪੀ ਢਿੱਲੋਂ ਦਾ ਕੀ ਕਹਿਣਾ ਹੈ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ, ਮੈਨੂੰ ਪਾਰਟੀ ਦਾ ਇੱਕ ਹਿੱਸਾ ਬਣਾਇਆ। ਉਸ ਤੋਂ ਉਪਰੰਤ ਮੈਂ ਧੰਨਵਾਦ ਕਰਦਾ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਅਤੇ ਸੰਦੀਪ ਪਾਠਕ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਮੈਂ ਇਸ ਕਨਸਟੀਚੁਐਂਸੀ ਗਿੱਦੜਬਾਹਾ ਤੋਂ ਬਾਈ ਇਲੈਕਸ਼ਨ ਦੀ ਚੋਣ ਲੜ ਸਕਦਾ ਤੇ ਇਹ ਸੀਟ ਮੈਂ ਜਿੱਤ ਸਕਦਾ। ਉਸ ਤੋਂ ਉਪਰੰਤ ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਦੇ ਨਵੇਂ ਨਿਯੁਕਤ ਪ੍ਰਧਾਨ ਸਾਹਿਬ ਸ਼੍ਰੀ ਅਮਨ ਅਰੋੜਾ ਸਾਹਿਬ ਦਾ, ਜੋ ਇਸ ਕਨਸਟੀਚੁਐਂਸੀ ਦੇ ਇੰਚਾਰਜ ਲਾਏ ਗਏ ਸੀ। ਉਹਨਾਂ ਨੇ ਮੈਨੂੰ ਹਰੀ ਝੰਡੀ ਦਿੱਤੀ ਤੇ ਨਾਲ ਉਹਨਾਂ ਦੇ ਸਰਦਾਰ ਦਵਿੰਦਰ ਸਿੰਘ ਜੀ ਲਾਡੀ ਢੋਸ ਸਾਹਿਬ, ਐਮਐਲਏ ਧਰਮਕੋਟ, ਜਿਨ੍ਹਾਂ ਦੇ ਸਹਿਯੋਗ ਸਦਕਾ ਮੈਨੂੰ ਇਹ ਗਿੱਦੜਬਾਹਾ ਦੀ ਜਿਮਨੀ ਚੋਣ ਦੀ ਟਿਕਟ ਮਿਲੀ। ਉਸ ਤੋਂ ਉਪਰੰਤ ਮੈਂ ਧੰਨਵਾਦ ਕਰਦਾ ਮੇਰੀ ਸਾਰੀ ਇਸ ਹਲਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ, ਸਤਿਕਾਰ, ਪਿਆਰ ਦਿੱਤਾ, ਜਿਨ੍ਹਾਂ ਦੇ ਪ੍ਰਤੀ ਮੇਰੇ ਕੋਲੇ ਕੋਈ ਯੋਗ ਅਲਫਾਜ਼ ਹੈ ਨਹੀਂ, ਮੇਰੇ ਅਲਫਾਜ਼ ਖਤਮ ਹੋ ਜਾਂਦੇ ਆ। ਤੁਹਾਡੇ ਪਿਆਰ ਦੇ ਅੱਗੇ ਮੇਰਾ ਸਿਰ ਝੁਕ ਜਾਂਦਾ। ਉਸ ਤੋਂ ਉਪਰੰਤ ਮੈਂ ਧੰਨਵਾਦ ਕਰਦਾ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨਾਂ ਦਾ, ਪਾਰਟੀ ਦੇ ਵਰਕਰ ਸਾਹਿਬਾਨਾਂ ਦਾ, ਚੇਅਰਮੈਨ ਸਾਹਿਬਾਨਾਂ ਦਾ, ਜਿਨ੍ਹਾਂ ਨੇ ਆ ਕੇ ਦਿਨ ਰਾਤ ਇੱਕ ਕੀਤੀ, ਬੜੀ ਕੜੀ ਮਿਹਨਤ ਕੀਤੀ ਤੇ ਇਹ ਮੰਜ਼ਿਲ ਨੂੰ ਅਸੀਂ ਸਰ ਕੀਤਾ, ਜਿਹੜੀ ਕਿ ਬੜੀ ਮੁਸ਼ਕਲ ਮੰਜ਼ਿਲ ਸੀ, ਜਿਨ੍ਹਾਂ ਨੂੰ ਤੁਸੀਂ ਆਸਾਨ ਕਰਤਾ।
ਅੱਜ ਜਿੱਤ, ਇਹ ਜਿਹੜੀ ਇਤਿਹਾਸਕ ਜਿੱਤ ਹੋਈ ਹੈ ਗਿੱਦੜਬਾਹਾ ਦੀ, ਮੈਂ ਆਪ ਜੀ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਐਡੀ ਵੱਡੀ ਜਿੱਤ ਇਸ ਕਨਸਟੀਚੁਐਂਸੀ ਦੇ ਵਿੱਚ, ਗਿੱਦੜਬਾਹਾ ਦੇ ਵਿੱਚ ਪਹਿਲੀ ਵਾਰੀ ਤੁਹਾਡੀ ਸਾਰਿਆਂ ਦੀ ਹੋਈ ਹੈ, ਜਿਹੜਾ 22,000 ਵੋਟ ਦੇ ਕਰੀਬ ਆਪਾਂ ਜਿੱਤੇ ਆ। ਬੜੇ ਵੱਡੇ ਵੱਡੇ ਦਿੱਗਜ ਇੱਥੋਂ ਇਲੈਕਸ਼ਨ ਲੜ ਕੇ ਚਲੇ ਗਏ, ਪਰ ਕੋਈ 20,000 ਕ੍ਰਾਸ ਨਹੀਂ ਕੀਤਾ। ਇਹ ਜਿੱਤ ਸਾਰੇ ਤੁਹਾਡੀ ਮਿਹਨਤ, ਤੁਹਾਡੇ ਕਰਕੇ, ਤੁਹਾਡੇ ਜਨੂਨ ਕਰਕੇ, ਤੁਸੀਂ ਜੋ ਸਿਰੜ ਕੀਤਾ ਸੀ ਕਿ ਅਸੀਂ ਇਹ ਸੀਟ ਜਿੱਤਣੀ ਆ, ਉਹਦੇ ਕਰਕੇ ਇਹ ਸੀਟ ਜਿੱਤੀ ਆ। ਮੇਰਾ ਤਾਂ ਨਾਮ ਆ, ਫਿਰ ਵੀ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਾਂ ਇਹ ਸੀਟ ਜਿੱਤ ਕੇ ਅੱਜ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈ ਆ। ਤੇ ਅਖੀਰ ਦੇ ਵਿੱਚ ਮੈਂ ਸੁਨੇਹਾ ਦੇਵਾਂਗਾ ਮੇਰੇ ਸਾਰੇ ਪੂਰਾ ਗਿੱਦੜਬਾਹੇ ਹਲਕੇ ਦੇ ਲੋਕਾਂ ਨੂੰ ਕਿ ਦੇਖੋ ਗਿੱਦੜਬਾਹੇ ਵਾਲਿਓ, ਤੁਸੀਂ ਗ੍ਰੇਟ, ਤੁਸੀਂ ਬਹੁਤ ਗ੍ਰੇਟ ਹੋ। ਚਾਂਪਨਾ ਇਹ ਤੋਹਫਾ ਕਬੂਲ ਕਰਿਓ ਜੋ ਸੀਟ ਜਿੱਤ ਕੇ ਤੁਹਾਡੀ ਝੋਲੀ ਪਾਈ ਹੈ।